ਲਓ ਵੀ ਕਿਸਾਨ ਵੀਰੋ, ਅੱਜ ਦੀ ਵੀਡੀਓ ਤੁਹਾਡੇ ਕੰਮ ਦੀ। ਇਹ ਨਾ ਪਹਿਲਾਂ ਜਿਹੜਾ ਸ਼ੀਂਹ ਹੈਗਾ ਆਟੋਮੈਟਿਕ, ਮੰਨ ਲਓ ਤਿੰਨ ਫੇਸ ਪੂਰੇ ਹੋ ਜਾਂਦੇ ਸੀ ਤੇ ਸੁੱਚ ਛੱਡਦਿਆਂ ਨਾਲ ਹੀ ਚਲਾ ਦਿੰਦਾ ਸੀ। ਤੇ ਅੱਜ ਤੋਂ ਤਕਰੀਬਨ 15 ਤੋਂ 20 ਸਾਲ ਪਹਿਲਾਂ ਆਪਣੇ ਏਰੀਏ 'ਚ ਸਮਰਸੀਬਲ ਮੋਟਰਾਂ ਆ ਗਈਆਂ। ਜਿਹੜੀ ਮੋਨੋਬਲਾਕ ਮੋਟਰ ਹੁੰਦੀ ਸੀ, ਉਹਨੂੰ ਇਹ ਸਿੱਧਾ ਸ਼ੀਂਹ ਲੱਗ ਜਾਂਦਾ ਸੀ। ਵੈਸੇ ਤਾਂ ਉਹਨਾਂ ਨੂੰ ਵੀ ਟਾਈਮਰ ਲਾਉਣਾ ਚਾਹੀਦਾ ਜਿੱਥੇ ਵੀ ਅੱਜ ਕੱਲ੍ਹ ਮੋਨੋਬਲਾਕ ਮੋਟਰਾਂ ਚੱਲਦੀਆਂ, ਤੇ ਜ਼ਿਆਦਾਤਰ ਇਹ ਆ ਵੀ ਉਹਨਾਂ ਨੂੰ ਟਾਈਮਰ ਸ਼ੀਂਹ ਲੱਗ ਜਾਂਦਾ ਜ਼ਿਆਦਾ ਵਧੀਆ। ਟਾਈਮਰ ਸ਼ੀਂਹ ਦਾ ਕਾਰਨ ਇਹ ਆ ਵੀ ਯਕਦਮ ਲਾਈਨ ਦੇ ਉੱਤੇ ਜਾਂ ਟਰਾਂਸਫਾਰਮ ਦੇ ਉੱਤੇ ਲੋਡ ਨਹੀਂ ਪੈਂਦਾ। ਹੁਣ ਤੁਸੀਂ ਦੇਖੋਗੇ ਬਿਜਲੀ ਘਰ ਤੋਂ ਲਾਈਟ ਆਉਂਦੀ ਆ, ਆਪਣੇ ਜਿੰਨੀਆਂ ਵੀ ਚੀਜ਼ਾਂ ਬਲਬ ਆ ਜਾਂ ਪੱਖੇ ਆ, ਉਹਦੇ ਚੱਲ ਪੈਂਦੇ ਆ। ਪਰ ਜਿਹੜਾ ਏਸੀ ਆ, ਉਹਦੇ ਵਿੱਚ ਟਾਈਮਰ ਹੁੰਦਾ 3 ਮਿੰਟ ਦਾ, 2 ਤੋਂ 3 ਮਿੰਟ ਦਾ ਉਹ ਟਾਈਮ ਲਾਉਂਦਾ ਏ ਉਹਦਾ ਕੰਪਰੈਸ਼ਰ ਚੱਲਣ ਵਾਸਤੇ। ਏਸੀ 'ਚ ਲਾਈਟ ਉਦੋਂ ਚਲੀ ਜਾਂਦੀ ਆ, ਕੰਪਰੈਸ਼ਰ ਉਹਦਾ ਸਲੋ ਚੱਲਦਾ ਤਾਂ ਕਿ ਯਕਦਮ ਲਾਈਨ 'ਤੇ ਲੋਡ ਨਾ ਪਵੇ। ਇਸੇ ਤਰ੍ਹਾਂ ਹੀ ਇਹ ਜਿਹੜੇ ਆਟੋਮੈਟਿਕ ਸ਼ੀਂਹ ਆ, ਇਹ ਉਦਾਂ ਹੀ ਚਲਾ ਦਿੰਦੇ ਸੀ। ਫਿਰ ਇਹਨਾਂ ਦੇ ਵਿੱਚ ਇਹ ਛੋਟੀ ਜਿਹੀ ਕਿੱਟ ਆ, ਬਾਅਦ 'ਚ ਤਾਂ ਵਿੱਚ ਹੀ ਫਿੱਟ ਹੋ ਗਈ, ਪਰ ਪਹਿਲਾਂ ਇਹ ਇਕੱਲੀ ਕਿੱਟ ਮਿਲਦੀ ਹੁੰਦੀ ਸੀ। ਟਾਈਮਰ 555 ਦੇ ਨਾਮ 'ਤੇ ਆਈਸੀ ਹੈਗਾ, ਉਹਦੀ ਇਹ ਕਿੱਟ ਹੁੰਦੀ ਸੀ। ਉਹ ਇਹਨਾਂ ਸ਼ੀਂਹਾਂ ਦੇ ਵਿੱਚ ਇਹ ਆਪਣੀ ਲਾਈ ਵੀ ਇਹਦੇ ਵਿੱਚ, ਪਹਿਲਾਂ ਪੁਰਾਣੀ, ਇਹਦੇ ਵਿੱਚ ਆਪਣੀ ਫਿੱਟ ਕੀਤੀ ਵੀ ਆ ਆਮ ਸ਼ੀਂਹ ਤੋਂ ਇਹ ਜਦੋਂ ਆਪਾਂ ਨੂੰ ਟਾਈਮਰ ਕੀਤਾ। ਜਿਵੇਂ ਹੁਣ ਆਪਾਂ ਗੱਲ ਸ਼ੀਂਹ, ਉਸ ਟਾਈਮ ਆਪਣੀਆਂ ਮੋਟਰਾਂ ਹੁੰਦੀਆਂ ਸੀ ਮੋਨੋਬਲਾਕ। ਮੋਨੋਬਲਾਕ ਕਹਿਣ ਤੋਂ ਭਾਵ ਉਹਨਾਂ ਦੇ ਫਿਕਸ ਵਾਲ ਲੱਗਾ ਹੁੰਦਾ ਸੀ, ਪਾਣੀ ਨਾਲ ਭਰੀ ਉਹਨਾਂ ਦੀ ਧਾਰ ਰਹਿੰਦੀ ਸੀ। ਜਿੰਨਾ ਚਿਰ ਮੋਟਰ ਚੱਲਦੀ ਸੀ ਪਾਣੀ ਬਾਹਰ ਕੱਢੀ ਜਾਂਦੀ ਸੀ। ਜਦੋਂ ਮੋਟਰ ਬੰਦ ਹੋ ਜਾਂਦੀ ਸੀ ਤੇ ਉਹ ਪੱਤਾ ਨਾ ਇਹ ਤਾਂ ਥੱਲੇ ਵਾਲੇ ਬੋਰ ਵਾਲੇ ਪਾਣੀ ਨੂੰ ਰੋਕ ਲੈਂਦਾ ਸੀ, ਨਾ ਇਹ ਉਹਦੀ ਧਾਰ ਭਰੀ ਦੀ ਭਰੀ ਰਹਿੰਦੀ, ਮੋਟਰ ਪੁੱਠੀ ਨਹੀਂ ਘੁੰਮਦੀ ਸੀ। ਉਹਦੇ ਵਿੱਚ ਟਾਈਮਰ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਸੀ। ਟਾਈਮਰ ਦੀ ਜੇ ਉੱਥੇ ਲੱਗ ਜਾਂਦਾ, ਇੰਨਾ ਜ਼ਰੂਰ ਆ ਵੀ ਆਪਣਾ ਟਰਾਂਸਫਾਰਮ 'ਤੇ ਲੋਡ ਯਕਦਮ ਨਹੀਂ ਪੈਂਦਾ। ਸਾਰੀਆਂ ਕੰਪਨੀਆਂ ਦੇ ਸਾਰੇ ਟਾਈਮਰਾਂ ਦੇ ਥੋੜ੍ਹੇ ਥੋੜ੍ਹੇ ਟਾਈਮ ਦਾ ਫਰਕ ਹੁੰਦਾ। ਇੱਕ ਮੋਟਰ ਕੋਈ 2 ਸਕਿੰਟ ਪਹਿਲਾਂ ਚੱਲ ਪਈ, ਦੂਜੀ ਕੋਈ ਬਾਅਦ 'ਚ ਚੱਲ ਪਈ। ਇਸੇ ਤਰ੍ਹਾਂ ਸਾਰਾ ਲੋਡ ਯਾਨੀ ਕਿ 1 ਮਿੰਟ 1.5 ਮਿੰਟ ਦੇ ਵਿੱਚ ਵਿੱਚ ਹੌਲੀ ਹੌਲੀ ਵੱਧਦਿਆਂ ਵੱਧਦਾ। ਜਿਵੇਂ ਆਪਾਂ ਸਟਾਰ ਡਾਲਟਾ, ਉਹ ਤੋਂ ਬਾਅਦ ਆਪਣੇ ਸਟਾਰਟਰ ਆ ਗਏ। ਪਹਿਲਾਂ ਮੋਟਰ ਥੋੜ੍ਹੀ ਸਲੋ ਚੱਲਦੀ ਆ, ਫਿਰ ਉਹ ਫਾਸਟ ਚੱਲਦੀ ਆ। ਜਿਵੇਂ ਜਿਵੇਂ ਟਾਈਮ ਦੀ ਲੋੜ ਆ ਉਵੇਂ ਉਵੇਂ, ਜਿਵੇਂ ਜਿਵੇਂ ਸਮੇਂ ਦੀ ਲੋੜ ਆ ਉਵੇਂ ਉਵੇਂ ਉਹ ਚੀਜ਼ਾਂ ਚੇਂਜ ਹੋਈਆਂ। ਉਹ ਤੋਂ ਬਾਅਦ ਗੱਲ ਆ ਗਈ ਸਮਰਸੀਬਲ ਮੋਟਰਾਂ ਦੀ। ਸਮਰਸੀਬਲ ਮੋਟਰ ਪਾਣੀ ਬਾਹਰ ਕੱਢੀ ਜਾਂਦੀ ਆ, ਉਹਦੇ ਵਿੱਚ ਕੋਈ ਫਿਕਸ ਵਾਲ ਨਾਮ ਦੀ ਕੋਈ ਆਪਸ਼ਨ ਨਹੀਂ ਹੁੰਦੀ। ਲੱਗ ਜਾਂਦੇ ਆ ਵੈਸੇ, ਪਰ ਉਹ ਧਾਰ ਦਾ ਵਜਨ ਸਾਰਾ ਪਾਣੀ ਦਾ ਮੋਟਰ ਦੇ ਉੱਤੇ ਰਹਿੰਦਾ, ਉਹਦੇ ਕਰਕੇ ਕੋਈ ਨਹੀਂ ਉਹਦੇ ਵਿੱਚ ਲਾਉਂਦਾ। ਪਰ ਜਦੋਂ ਮੋਟਰ ਬੰਦ ਹੁੰਦੀ ਹੈ, ਉਹ ਪਾਣੀ ਜਿਹੜਾ ਠਾਹ ਨੂੰ ਜਾਂਦਾ ਹੈ, ਉਹਦੇ ਪੱਖੇ ਆ, ਕੰਪਾਈਲਰ ਆ, ਮੋਟਰ ਨੂੰ ਵਾਪਸ ਪੁੱਠਾ ਗੇੜਨ ਲੱਗ ਜਾਂਦੇ ਆ। ਜਦੋਂ ਮੋਟਰ ਪੁੱਠੀ ਗੇੜਦੀ ਆ, ਜਿੰਨੀ ਚੱਕਰ ਸਿੱਧੇ ਹੋਣ, ਮੰਨ ਲਓ ਪਾਣੀ ਬਾਹਰ ਕੱਢਣ 'ਤੇ ਹੁੰਦੇ ਆ, ਲਗਭਗ ਉਦੋਂ ਹੋ ਸਕਦਾ ਪੂਰਾ ਜ਼ਿਆਦਾ ਹੀ ਹੁੰਦੇ ਹੁਣ ਪਾਣੀ ਬੈਕ ਜਾਣ ਲੱਗਿਆ। ਯਕਦਮ ਉਦੋਂ ਲਾਈਟ ਆ ਜੇ, ਵਾਪਸ ਟ੍ਰਿਪ ਕਰਕੇ ਆ ਜੇ ਅਤੇ ਉਹ ਨਾਲ ਲੱਗਮਾ ਚਲਾ ਦੇਵੇ, ਅਤੇ ਉਹਦੇ ਵਿੱਚ ਕੰਪਾਈਲਰ ਖਰਾਬ ਹੋਣ ਦੇ, ਸ਼ਾਫਟ ਨੂੰ ਵਟਾ ਜਾਂ ਰੂਟਰ ਦੇ ਖਰਾਬ ਹੋਣ ਦੇ ਚਾਂਸ ਕਾਫੀ ਹੁੰਦੇ। ਤਾਂ ਕਰਕੇ ਟਾਈਮਰ ਤਕਰੀਬਨ 1 ਮਿੰਟ ਤੱਕ ਪਾਣੀ ਉਹ ਸਾਰਾ ਟਿਕ ਟਕਾ ਜਾਂਦਾ ਹੈ ਤਾਂ ਫਿਰ ਚਲਾਉਂਦਾ ਹੈ। ਫਿਰ ਇੱਕ ਇਹ ਵੱਡੀ ਗੱਲ ਆ। ਦੂਸਰਾ ਇਹ ਜਿਵੇਂ ਆਪਾਂ ਗੱਲ ਕੀਤੀ ਵੀ ਲੋਡ ਦੀ, ਲੋਡ ਕੰਟਰੋਲ ਨਾ ਪੈਂਦਾ। ਤੀਸਰਾ, ਹੌਲੀ ਹੌਲੀ ਟਰਾਂਸਫਾਰਮ 'ਤੇ ਮੋਟਰਾਂ ਵੀ ਦਿਨੋਂ ਦਿਨ ਵੱਡੀਆਂ ਹੁੰਦੀਆਂ ਜਾਂਦੀਆਂ। HP ਕਿੱਥੇ 3 HP ਨਾਲ ਚੱਲਦਾ ਸੀ ਅਤੇ ਅੱਜ 25 25 30 30 HP ਦੀਆਂ ਮੋਟਰਾਂ ਹੋ ਗਈਆਂ, ਉਹਨਾਂ ਦੇ ਵਿੱਚ ਇਹ ਜ਼ਰੂਰੀ ਹੋ ਗਿਆ। ਹਰ ਚੀਜ਼ ਦੇ ਵਿੱਚ ਘਰੇ ਵੀ ਆਪਾਂ ਦੇਖਦੇ ਹਾਂ ਕਈ ਸਪਲਾਈਆਂ ਹੈਗੀਆਂ। ਆਪਣੇ ਨਾ ਇੱਕ ਫਰਿੱਜ ਲੱਗੀ ਵੀ ਆ ਜਿਹੜੀ ਹੈਗੀ ਆ ਦੂਸਰੀ ਆਪਣੀ ਕੋਲਡ ਡਰਿੰਕ ਵਾਲੀ, ਉਹਦੇ ਵਿੱਚ ਜੇ ਮਾੜੀ ਮੋਟੀ ਵੀ ਵੋਲਟੇਜ ਵੱਧ ਘੱਟ ਹੋ ਜਾਂਦੀ ਆ ਅਤੇ ਉਹਨੂੰ ਉਹਦਾ ਜਿਹੜਾ ਸਿਸਟਮ ਆ ਉਹ ਰੋਕ ਲੈਂਦਾ। ਫਿਰ ਉਹ 15-20 ਮਿੰਟ ਜਿੰਨਾ ਚਿਰ ਉਹਨੂੰ ਨਹੀਂ ਲੱਗਦਾ ਵੀ ਇਹ ਵੋਲਟੇਜ ਆ, ਜਾਂ ਉਹਦੇ ਫਰਿੱਜ ਚੱਲਦੀ ਤੋਂ ਕਈ ਵਾਰੀ ਵੈਲਡਿੰਗ ਦਾ ਕੋਈ ਕੰਮ ਕਰ ਦਈਏ ਅਤੇ ਉਹਨੇ ਉਹਦੇ ਕੱਟ ਕਰ ਜਾਣਾ। ਮਤਲਬ ਵੈਲਡਿੰਗ ਵਾਸਤੇ ਵੋਲਟੇਜ ਘੱਟ ਵੱਧ ਹੋਈ, ਉਹਨੇ ਕੱਟ ਹੋ ਜਾਣਾ, ਫਿਰ ਉਹਨੇ ਚੱਲਣਾ ਉਸ ਤੋਂ ਬਾਅਦ 2-3 ਮਿੰਟ ਲਾ ਕੇ। ਅਤੇ ਉਦੋਂ ਬਾਅਦ ਇਹ ਜਿਵੇਂ ਆਪਾਂ ਸਟਾਰ ਡਾਲਟੇ ਦੀ ਗੱਲ ਕੀਤੀ ਸੀ, ਇਹਦੇ ਵਿੱਚ ਇਹ ਟਾਇਮਰ ਵੀ ਹੋ ਗਿਆ ਨਾਲ ਸਟਾਰ ਔਰ ਡਾਲਟਾ। ਇਹ ਸ਼ੀ ਵੈਸੇ ਬਹੁਤ ਘੱਟ ਵੀਡੀਓ ਹੈਗੀਆਂ ਇਹਨਾਂ ਦੀਆਂ ਰਿਪੇਅਰ ਦੀਆਂ, ਅਤੇ ਆਪਾਂ ਇਹਦੀ ਵੀਡੀਓ ਕਰਾਂਗੇ ਜ਼ਰੂਰ। ਇਹਦੇ ਸਟਾਰਟਰ ਬਾਰੇ ਵੀ ਗੱਲ ਕਰਾਂਗੇ ਸਾਰਾ, ਕਿਸ ਤਰ੍ਹਾਂ ਦਾ ਇਹਦਾ ਸਟਾਰਟਰ ਹੁੰਦਾ। ਅਤੇ ਵੀਡੀਓ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਮਿਲਦੇ ਹਾਂ ਨਵੀਂ ਵੀਡੀਓ ਲੈ ਕੇ। ਇਹ ਸ਼ੀਂ ਦੀ ਕੋਸ਼ਿਸ਼ ਕਰਾਂਗੇ ਇਸੇ ਸ਼ੀਂ ਦੀ ਰਿਪੇਅਰ ਦੀ ਆਪਾਂ ਵੀਡੀਓ ਲੈ ਕੇ ਆਈਏ। ਫਿਰ ਸਾਰੇ ਰਿਪੇਅਰ ਵਿੱਚੋਂ ਜਿਹੜੇ ਆ ਉਹ ਦੋ ਚਲੇ ਗਏ ਆ, ਬਾਕੀ ਇਸ ਵਕਤ ਜਿਹੜੇ ਆ ਸ਼ੀਂ ਪਏ ਆ ਇਹ ਰਿਪੇਅਰ ਨੂੰ ਪਏ ਆ। ਆਹ ਖੋਲ੍ਹਿਆ ਵਾ, ਇਹਨੂੰ ਕਰਕੇ ਓਕੇ ਅਤੇ ਦੇ ਦਿੰਦੇ ਆ, ਅਤੇ ਬਾਕੀ ਕੋਈ ਹੋਰ ਹੋਇਆ ਤਾਂ ਜ਼ਰੂਰ। ਠੀਕ ਹੈ ਜੀ, ਧੰਨਵਾਦ।